ਤਿੰਨੇ ਕੰਜਕਾਂ ਨੇ। ਹੁਣ ਕੰਜਕਾਂ ਆਪਾਂ ਹਰੇਕ ਸਾਲ ਬਿਠਾਉਂਦੇ ਆ, ਹੋਰ ਵੀ ਆਪਾਂ ਬਹੁਤ ਰੀਤੀ ਰਿਵਾਜ ਕਰਦੇ ਆ, ਪਰ ਇਹ ਕੰਜਕਾਂ ਨੂੰ ਅਸਲ ਦੇ ਵਿੱਚ ਤੁਹਾਡੀ ਲੋੜ ਆ।
ਅਗਰ ਵਾਹਿਗੁਰੂ ਨੇ ਤੁਹਾਨੂੰ ਇੰਨਾ ਕੁ ਜੋਗਾ ਕਰਿਆ ਹੋਇਆ ਕਿ ਪੰਜ ਸੱਤ ਸੌ ਰੁਪਏ ਨਾਲ ਤੁਹਾਨੂੰ ਬਹੁਤਾ ਫਰਕ ਨਹੀਂ ਪੈਂਦਾ, ਆਪਾਂ ਖੜ੍ਹੇ ਖੜ੍ਹੇ ਖਰਚ ਦਿੰਦੇ ਹਾਂ ਵੀ ਕੋਈ ਚੱਕਰ ਨਹੀਂ, ਪਰ ਇਸ ਪਰਿਵਾਰ ਦਾ ਜ਼ਰੂਰ ਸਾਥ ਦਿਓ, ਕਿਉਂਕਿ ਉਹੀ ਪੰਜ ਸੱਤ ਸੌ ਨਾਲ ਨਾ ਜਿਹੜੇ ਇਹ ਪਰਿਵਾਰ ਦੇ ਬੱਚੇ ਸਕੂਲਾਂ 'ਚੋਂ ਹਟੇ ਹੋਏ ਨੇ, ਇਹ ਸਕੂਲ ਦੇ ਵਿੱਚ ਪੜ੍ਹ ਸਕਦੇ ਨੇ। ਤਿੰਨ ਲੜਕੀਆਂ ਨੇ, ਤੁਸੀਂ ਦੇਖ ਸਕਦੇ ਹੋ। ਔਰ ਦੇਖੋ ਰਸੋਈ ਵੀ ਜਿਹੜੀ ਹੈ, ਘਰ ਦੇ ਹਾਲਾਤ ਦੇਖੋ, ਪੌੜੀਆਂ ਦੀ ਛੱਤ ਦੀ ਜਿਹੜੀ ਹੈ ਥੱਲੇ ਬਣੀ ਹੋਈ ਹੈ। ਇਸ ਤਰ੍ਹਾਂ ਦਾ ਪਰਿਵਾਰ ਦਾ ਜ਼ਰੂਰ ਆਪਾਂ ਰਲ ਮਿਲ ਕੇ ਸਾਥ ਦਈਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਸ ਵੀਡੀਓ ਨੂੰ ਮੈਂ ਸਾਰੀ ਸੰਗਤ ਮੂਹਰੇ ਹੱਥ ਜੋੜ ਕੇ ਬੇਨਤੀ ਕਰਦਾ ਵੀ ਥੋੜ੍ਹਾ ਜਿਹਾ ਧਿਆਨ ਨਾਲ ਜ਼ਰੂਰ ਸੁਣਿਓ, ਕਿਉਂਕਿ ਚੰਗਾ ਮਾੜਾ ਟਾਈਮ ਜਿਹੜਾ ਇਹ ਹਰੇਕ ਬੰਦੇ ਤੇ ਆਉਂਦਾ ਹੀ ਰਹਿੰਦਾ। ਉਤਰਾਅ ਚੜ੍ਹਾਅ ਜਿਹੜਾ ਜ਼ਿੰਦਗੀ ਦੇ ਇੱਕ ਹਿੱਸਾ ਨੇ, ਇਹਦੇ ਵਿੱਚ ਨਾ ਡੋਲਣ ਦੀ ਸ਼ਕਤੀ ਜਿਹੜੀ ਆ ਸਿਰਫ ਇੱਕ ਪਰਮਾਤਮਾ ਤੋਂ ਮਿਲਦੀ ਹੈ, ਜੇ ਆਪਾਂ ਪਰਮਾਤਮਾ ਦਾ ਨਾਮ ਲੈਂਦੇ ਹਾਂ। ਪਰ ਕਈ ਵਾਰ ਕੀ ਹੁੰਦਾ, ਮਤਲਬ ਪਰਿਵਾਰ ਪਰਿਵਾਰਕ ਮਜਬੂਰੀਆਂ ਦੇ ਕਾਰਨ ਜਦੋਂ ਨਾ ਸਕੂਲ ਦੇ ਬੱਚਿਆਂ ਦੀ ਆਪਾਂ ਫੀਸ ਨਹੀਂ ਭਰ ਪਾਉਂਦੇ, ਤਾਂ ਸਾਨੂੰ ਮਤਲਬ ਆਪਾਂ ਆਲੇ ਦੁਆਲੇ ਦੇਖ ਕੇ ਭੈਣ ਭਰਾਵਾਂ ਨੂੰ ਵੀ ਮਤਲਬ ਐਂ ਹੁੰਦਾ ਯਾਰ ਕਿ ਬਈ ਆਪਾਂ ਇੰਨੇ ਕੁ ਜੋਗੇ ਹੋਈਏ ਕਿ ਇਸ ਬੱਚਿਆਂ ਦਾ ਸਾਥ ਦੇ ਸਕੀਏ। ਔਰ ਅੱਜ ਜਿਹੜੇ ਪਰਿਵਾਰ ਦੀ ਤੁਹਾਡੇ ਕੋਲ ਅਸੀਂ ਗੱਲ ਕਰਨ ਲੱਗੇ ਹਾਂ, ਸਾਰਿਆਂ ਮੂਹਰੇ ਮੈਂ ਹੱਥ ਜੋੜ ਕੇ ਸਾਰੀ ਸੰਗਤ ਮੂਹਰੇ ਬੇਨਤੀ ਕਰਦਾ ਕਿ ਪਰਿਵਾਰ ਦੇ ਵਿੱਚ ਤਿੰਨ ਬੱਚੇ ਨੇ ਔਰ ਤਿੰਨੇ ਤਿੰਨੇ ਲੜਕੀਆਂ ਨੇ, ਤਿੰਨੇ ਕੰਜਕਾਂ ਨੇ। ਹੁਣ ਕੰਜਕਾਂ ਆਪਾਂ ਹਰੇਕ ਸਾਲ ਬਿਠਾਉਂਦੇ ਆ, ਹੋਰ ਵੀ ਆਪਾਂ ਬਹੁਤ ਰੀਤੀ ਰਿਵਾਜ ਕਰਦੇ ਆ, ਪਰ ਇਹ ਕੰਜਕਾਂ ਨੂੰ ਅਸਲ ਦੇ ਵਿੱਚ ਤੁਹਾਡੀ ਲੋੜ ਆ। ਸੋ ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਪਿਛਲੇ ਸਾਲ ਦੀ ਮਤਲਬ ਪੂਰੇ ਸਾਲ ਦੀ ਉਹ ਫੀਸ ਦਸ ਬਾਰਾਂ ਹਜ਼ਾਰ ਰੁਪਇਆ ਜਿਹੜਾ ਪੂਰੇ ਸਾਲ ਦਾ ਪਿਛਲੇ ਸਾਲ ਦਾ ਐਂ ਖੜਾ, ਔਰ ਤੁਸੀਂ ਐਂ ਦੇਖ ਲਓ ਅਪ੍ਰੈਲ ਤੋਂ ਬਾਅਦ ਮਈ ਮਹੀਨਾ ਵੀ ਚੱਲ ਰਿਹਾ, ਦਸ ਬਾਰਾਂ ਤਰੀਕ ਹੋ ਗਈ ਔਰ ਬੱਚੀਆਂ ਸਕੂਲ ਤੱਕ ਨਹੀਂ ਗਈਆਂ। ਸੋ ਜਦੋਂ ਐਸਾ ਸਮਾਂ ਕਿਸੇ ਵੀ ਪਰਿਵਾਰ 'ਤੇ ਆਉਂਦਾ ਤਾਂ ਆਪਣੇ ਆਪ ਨੂੰ ਲੱਗਦਾ ਵੀ ਸਾਡਾ ਹੀ ਪਰਿਵਾਰ ਆ। ਕਈ ਵਾਰ ਕੀ ਹੁੰਦਾ ਵੀ ਅਸੀਂ ਮਜਬੂਰ ਹੋ ਜਾਂਦੇ ਹਾਂ, ਸੋ ਸਾਨੂੰ ਸੰਗਤ ਮੂਹਰੇ ਬੇਨਤੀ ਕਰਨ ਦੀ ਜ਼ਰੂਰਤ ਪੈਂਦੀ ਆ। ਸੋ ਅੱਜ ਮੈਂ ਸਾਰੀ ਸੰਗਤ ਨੂੰ ਤਹਿ ਦਿਲੋਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਵੀ ਸਾਡਾ ਸਾਥ ਦਿਓ, ਤਾਂ ਜੋ ਆਪਾਂ ਇਸ ਬੱਚਿਆਂ ਨੂੰ, ਜਿਨ੍ਹਾਂ ਨੇ ਆਪਣਾ ਇਹ ਪੰਜਾਬ ਦਾ ਭਵਿੱਖ ਨੇ, ਆਪਣੇ ਦੇਸ਼ ਦਾ ਭਵਿੱਖ ਨੇ, ਜਿਨ੍ਹਾਂ ਨੇ ਆਉਣ ਵਾਲੇ ਟਾਈਮ ਦੇ ਵਿੱਚ ਆਪਣੇ ਮਾਂ-ਬਾਪ ਦਾ ਨਾਮ ਰੋਸ਼ਨ ਕਰਨਾ, ਛੋਟੀ ਛੋਟੀ ਬੱਚਿਆਂ ਨੇ, ਇਹਨਾਂ ਨੂੰ ਆਪਾਂ ਪੜ੍ਹਾਉਣ ਵਿੱਚ ਕਾਮਯਾਬ ਹੋ ਸਕੀਏ। ਕਿਤੇ ਐਂ ਨਾ ਹੋਵੇ ਕੱਲ੍ਹ ਨੂੰ ਆਪਾਂ ਨੂੰ ਲਾਹਨਤਾਂ ਪੈਣ ਕਿ ਬੱਚੇ ਫੀਸ ਨਾ ਭਰਨ ਕਾਰਨ ਸਿਰਫ ਘਰੇ ਬੈਠੇ ਨੇ ਔਰ ਆਪਾਂ ਖਰਚੇ ਜਿਹੜੇ ਨੇ ਫਜ਼ੂਲ ਹੋਰ ਪਾਸੇ ਹੀ ਕਰਦੇ ਫਿਰੀ ਜਾਂਦੇ ਹਾਂ। ਸੋ ਇਹ ਪਰਿਵਾਰ ਨੂੰ ਬਹੁਤ ਜ਼ਿਆਦਾ ਲੋੜ ਹੈ। ਸੋ ਮੈਂ ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਥੱਲੇ ਮੈਂ ਨੰਬਰ ਪਾਊਂਗਾ, ਵੱਧ ਤੋਂ ਵੱਧ ਸਾਥ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।